ਲਓ ਜੀ, ਸਾਰਿਆਂ ਨੂੰ ਬਹੁਤ-ਬਹੁਤ ਸਵਾਗਤ ਹੈ Aadhaar supermarket ਤੇ। ਜਿਹੜੀਆਂ ਚੀਜ਼ਾਂ ਦਾ ਤੁਹਾਨੂੰ ਬੜੀ ਬੇਸਬਰੀ ਨਾਲ ਇੰਤਜ਼ਾਰ ਹੁੰਦਾ ਵੀ ਸ਼ਨੀ ਐਤਵਾਰ ਦੀ ਆਫਰ ਕਿਹੜੀ-ਕਿਹੜੀ ਲੱਗਣ ਜਾ ਰਹੀ ਆ, ਐਰਕੀ ਵੀਹ ਅਤੇ ਇੱਕੀ ਸਤੰਬਰ ਦੋ ਹਜ਼ਾਰ ਪੱਚੀ ਦੀਆਂ ਜਿਹੜੀਆਂ ਆਫਰਾਂ ਚੱਲਣੀਆਂ ਨੇ, ਉਹਨਾਂ ਦੇ ਵਿੱਚ ਸਭ ਤੋਂ ਤਗੜੀਆਂ ਆਫਰਾਂ ਸਭ ਤੋਂ ਪਹਿਲੇ ਨੰਬਰ ਤੇ ਆ ਗਈ ਜੇ ਮਰਿੰਡਾ ਬ੍ਰਾਂਡ ਦੀ ਸਵਾ ਲੀਟਰ ਦੀ ਬੋਤਲ, ਇਹ ਮਿਲੇਗੀ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਨਾਲ ਦੀ ਨਾਲ ਸਪਰਾਈਟ, ਥੰਮਸ ਅਪ, ਕੋਕਾ ਕੋਲਾ ਤੇ ਲਿਮਕਾ ਫੈਂਟਾ, ਇਹ ਮਿਲੇਗੀ ਸਿਰਫ ਤੇ ਸਿਰਫ ਚੁਹੱਤਰ ਰੁਪਏ ਦੀ ਦੋ ਲੀਟਰ ਦੀ। ਤੁਹਾਡੇ ਸਾਰਿਆਂ ਦੀ ਮਨਪਸੰਦ ਸਾਬਣ ਨੰਬਰ ਇੱਕ, ਜਿਹਤੇ ਆਫਰ ਤੁਸੀਂ ਉਡੀਕਦੇ ਰਹਿੰਦੇ ਜੇ, ਦੋ ਸੈੱਟ ਦੇ ਨਾਲ ਇੱਕ ਸੈੱਟ ਬਿਲਕੁਲ ਫ੍ਰੀ। ਨਾਲ ਦੀ ਨਾਲ ਹੀ ਸਿੰਥੋਲ ਤੇ ਵੀ ਆ ਗਈ ਹੈ ਐਰਕੀ ਆਫਰ, ਇਹ ਵੀ ਦੋ ਸੈੱਟ ਦੇ ਨਾਲ ਲਾਈਮ ਵਾਲਾ ਸੈੱਟ ਜਿਹੜਾ ਇੱਕ ਸੈੱਟ ਬਿਲਕੁਲ ਫ੍ਰੀ ਮਿਲੇਗਾ। ਸ਼ੈਂਪੂਆਂ ਦੇ ਵਿੱਚ Head and Shoulder, Dove, Clinic Plus, Pantene ਵੱਡੀ ਪੈਕਿੰਗ ਜਿੰਨੀ ਪੰਪ ਵਾਲੀ, ਸਨਸਿਲਕ ਵਗੈਰਾ ਸਾਰੇ ਮਿਲਣਗੇ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਨਾਲ ਦੀ ਨਾਲ ਹੀ ਕੋਕੋਨਟ ਪੈਰਾਸ਼ੂਟ ਤੋਂ ਵੀ ਆ ਗਿਆ ਜੇ ਇੱਕ ਦੇ ਨਾਲ ਇੱਕ ਫ੍ਰੀ। ਬਜਾਜ ਦਾ ਕੋਕੋਨਟ ਵੀ ਇੱਕ ਦੇ ਨਾਲ ਇੱਕ ਫ੍ਰੀ। ਡਾਬਰ ਆਮਲਾ ਹੇਅਰ ਆਇਲ ਵੱਡੀ ਪੈਕਿੰਗ, ਇਹ ਵੀ ਮਿਲੇਗੀ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਸਰਫ ਦੇ ਵਿੱਚ ਆਫਰ ਆ ਗਈ, ਜਿਸ ਤਰ੍ਹਾਂ ਮਿਸਟਰ ਵਾਈਟ ਦਸ ਕਿਲੋ ਦੀ ਪੈਕਿੰਗ ਛੇ ਸੌ ਸੱਠ ਰੁਪਏ ਦੀ। ਨਾਲ ਦੀ ਨਾਲ ਹੀ ਟਾਈਡ ਤੇ ਆ ਗਈ ਜੇ ਐਰਕੀ ਵੱਡੀ ਆਫਰ, ਜਿਹੜੀ ਤੁਹਾਨੂੰ ਮਿਲੇਗੀ ਸਿਰਫ ਤੇ ਸਿਰਫ ਨੌਂ ਕਿਲੋ ਦੀ ਪੈਕਿੰਗ ਛੇ ਸੌ ਤੇ ਨੜਿੰਨਵੇਂ ਰੁਪਏ ਦੀ। ਇਹਨੂੰ ਗੁਣਾ ਗਣਾ ਤਕਸੀਮ ਕਰਕੇ ਵੇਖੋ, ਤੁਹਾਨੂੰ ਵੀਲ ਦੇ ਨਾਲੋਂ ਵੀ ਸਸਤੀ ਪੈ ਰਹੀ ਆ। ਬਹੁਤ ਵਧੀਆ ਤਗੜਾ ਬ੍ਰਾਂਡ ਐਰਕੀ ਮਿਲੇਗਾ ਤੁਹਾਨੂੰ ਛੇ ਸੌ ਨੜਿੰਨਵੇਂ ਰੁਪਏ ਦਾ ਨੌਂ ਕਿਲੋ। ਪੱਤੀ ਦੇ ਵਿੱਚ ਆਫਰ ਆ ਗਈ ਜੇ ਸੰਜੀਵਨੀ ਕੰਪਨੀ ਦੀ ਤਾਰਾ ਟੀ, ਜਿਹੜੀ ਤੁਹਾਡੀ ਬਹੁਤ ਮਨਪਸੰਦ ਪੱਤੀ ਬਣ ਚੁੱਕੀ ਆ। ਇਹ ਕਿਲੋ ਦੀ ਪੈਕਿੰਗ ਮਿਲੇਗੀ ਸਿਰਫ ਤੇ ਸਿਰਫ ਇੱਕ ਸੌ ਨੜਿੰਨਵੇਂ ਰੁਪਏ ਦੀ। ਨਾਲ ਦੀ ਨਾਲ ਹੀ ਟਾਟਾ ਅਗਨੀ ਕਿਲੋ ਦੀ ਪੈਕਿੰਗ ਦੋ ਸੌ ਪੱਚੀ ਰੁਪਏ ਦੀ। ਟਾਟਾ ਅਗਨੀ ਲਾਚੀ ਵਾਲੀ ਇੱਕ ਕਿਲੋ ਦੀ ਪੈਕਿੰਗ ਤਿੰਨ ਸੌ ਚਾਲੀ ਰੁਪਏ ਦੀ। ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਆਫਰਾਂ ਜਿਹੜੀਆਂ ਸ਼ਨੀ ਐਤਵਾਰ Aadhaar supermarket ਤੇ ਚੱਲਦੀਆਂ ਨੇ, ਉਹਨਾਂ ਦਾ ਲਾਭ ਲੈਣ ਵਾਸਤੇ ਤੁਹਾਨੂੰ ਪਹੁੰਚਣਾ ਪਵੇਗਾ Aadhaar supermarket, ਨੇੜੇ ਗੁਰਦੁਆਰਾ Chheharta ਸਾਹਿਬ ਅੰਮ੍ਰਿਤਸਰ। Chheharta ਸਾਹਿਬ ਗੁਰਦੁਆਰਾ ਸਾਹਿਬ ਦੇ ਬਿਲਕੁਲ ਹੀ ਬੈਕ ਸਾਈਡ ਤੇ ਛੋਟੇ ਗੇਟ ਦੇ ਨਾਲ ਹੀ ਪੈਂਦਾ ਹੈ Aadhaar supermarket. ਸੋ ਜਲਦ ਤੋਂ ਜਲਦ ਆਓ ਤੇ ਇਹਨਾਂ ਆਫਰਾਂ ਦਾ ਵੱਧ ਤੋਂ ਵੱਧ ਜਿਹੜਾ ਲਾਭ ਪ੍ਰਾਪਤ ਕਰੋ ਜੀ। ਧੰਨਵਾਦ। ਇਸ ਵਾਰ ਬਹੁਤ ਤਗੜੀਆਂ ਆਫਰਾਂ ਜੇ, ਕਿਤੇ ਵੇਲਾ ਨਾ ਖੰਝਾ ਲਿਓ। ਹੋਰ ਤਗੜੀ ਆਫਰ ਆ ਗਈ ਜੀ, ਸਟ੍ਰਿਕਸ ਕੰਪਨੀ ਦਾ ਆ ਗਿਆ ਜੇ ਫੇਸ ਵਾਸ਼, ਇਹ ਵੀ ਇੱਕ ਦੇ ਨਾਲ ਇੱਕ ਫ੍ਰੀ। ਕਲੀਨ ਐਂਡ ਕਲੀਅਰ ਦਾ ਆ ਗਿਆ ਜੇ ਫੇਸ ਵਾਸ਼ ਵੱਡੀ ਪੈਕਿੰਗ, ਇਹ ਵੀ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਉਸ ਤੋਂ ਬਾਅਦ ਚ ਆ ਗਈ ਜੇ ਸਾਡੇ ਕੋਲ ਆਫਰ, ਵਿਜ ਕੰਪਨੀ ਦਾ ਹੈਂਡ ਵਾਸ਼ ਸਿਰਫ ਤੇ ਸਿਰਫ ਉਣੰਜਾ ਰੁਪਏ ਦਾ ਮਿਲੇਗਾ। ਨਾਲ ਦੀ ਨਾਲ ਹੀ ਸਟ੍ਰਿਕਸ ਕੰਪਨੀ ਦੀ ਆ ਗਿਆ ਜੇ ਹੇਅਰ ਕਲਰ, ਇਹ ਵੀ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਨਾਲ ਦੀ ਨਾਲ ਹੀ ਓਡੋਨਿਲ ਆ ਗਿਆ ਜੇ ਰੂਮ ਸਪਰੇ, ਇਹਦੇ ਸਾਰੇ ਫਲੇਵਰ ਜਿਹੜੇ ਅਵੇਲੇਬਲ ਹੈਗੇ ਨੇ, ਇਹ ਵੀ ਤੁਹਾਨੂੰ ਮਿਲਣਗੇ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ।
ਵੱਡੇ ਬ੍ਰਾਂਡਾਂ ਦੇ ਵਿੱਚ ਵੀ ਸਰਫ ਦੇ ਵਿੱਚ ਆਫਰ ਆ ਗਈ, ਜਿਸ ਤਰ੍ਹਾਂ Surf Excel matic front load ਜਿਹੜਾ ਵਾ, ਇਹ ਤੁਹਾਨੂੰ ਐਮ ਆਰ ਪੀ ਤੋਂ ਸਿੱਧਾ ਸਿੱਧਾ ਚਾਰ ਸੌ ਰੁਪਿਆ ਲੈਸ ਪੈਣਾ ਜੇ, ਤੇ ਨਾਲ ਦੀ ਨਾਲ ਹੀ ਟੌਪ ਲੋਡ ਵੀ ਜਿਹੜਾ ਵਾ, ਇਹ ਵੀ ਚਾਰ ਸੌ ਰੁਪਿਆ ਲੈਸ। ਉਸ ਤੋਂ ਬਾਅਦ ਤਗੜੇ ਬ੍ਰਾਂਡ ਦੀ ਗੱਲ ਕਰਦੇ ਆ, ਏਰੀਅਲ ਦੀ, ਬਾਜ਼ਾਰ ਦੇ ਵਿੱਚ ਫੁੱਲ ਐਮ ਆਰ ਪੀ ਤੇ ਮਿਲਦਾ ਜੇ। ਇਹ ਤੁਹਾਨੂੰ ਮਿਲੇਗਾ ਚਾਰ ਲੀਟਰ ਦੀ ਪੈਕਿੰਗ ਟੌਪ ਲੋਡ ਸਿਰਫ ਤੇ ਸਿਰਫ ਚਾਰ ਸੌ ਨੜਿੰਨਵੇਂ ਰੁਪਏ ਦਾ, ਜਿਹਦੀ ਐਮ ਆਰ ਪੀ ਸਾਢੇ ਸੱਤ ਸੌ ਦੇ ਕਰੀਬ ਹੈਗੀ ਆ। ਤੇ ਜਿਹੜੀ ਸਰਫ ਨੂੰ ਤੁਸੀਂ ਬਹੁਤ ਹੀ ਜ਼ਿਆਦਾ ਪਿਆਰ ਦਿੱਤਾ, ਮੋਰ ਲਾਈਟ, ਉਹ ਪਹਿਲਾਂ ਤੁਹਾਨੂੰ ਮਿਲਦੀ ਸੀ ਪੰਜ ਸੌ ਵੀਹ ਰੁਪਏ ਦੇ ਵਿੱਚ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ, ਉਹਦਾ ਹੋਰ ਰੇਟ ਘਟ ਚੁੱਕਾ ਜੇ। ਉਹ ਤੁਹਾਨੂੰ ਹੁਣ ਮਿਲੇਗੀ ਸਿਰਫ ਤੇ ਸਿਰਫ ਦੋ ਸੌ ਤੇ ਪੈਂਤੀ ਰੁਪਏ ਦੀ ਚਾਰ ਕਿਲੋ। ਨਾਲ ਦੀ ਨਾਲ ਹੀ ਵੀਲ ਆ ਗਈ ਜੇ ਦੋ ਸੌ ਇੱਕੀ ਰੁਪਏ ਦੇ ਵਿੱਚ ਚਾਰ ਕਿਲੋ।